ਲੈ ਜਾਂਦਾ ਹੈ। ਇਹ
ਆਹ ਨਿਆਣੇ ਵੀ ਸਿਆਣੀਆਂ ਸਿਆਣੀਆਂ ਗੱਲਾਂ ਕਰਦੇ, ਮਾੜਾ ਮਾੜਾ ਸੁਣ ਲਈਓ।
ਸਿੱਧਾ ਸਾਦਾ ਮੁੰਡਾ, ਜਿਸਦੇ ਮਾਪਿਆਂ ਨੇ ਉਸਦੀ ਵੱਡੀਆਂ ਖੁਆਇਸ਼ਾਂ ਸਿਰਜੀਆਂ, ਪਰ ਇੱਕ ਦਿਨ ਉਸਦੀ ਜ਼ਿੰਦਗੀ ਵਿੱਚ ਆਉਂਦੀ ਹੈ ਬੁਰੀ ਸੰਗਤ। ਉਹ ਦੋਸਤ ਜੋ ਨਸ਼ੇ ਨੂੰ ਮੌਜ ਮਸਤੀ ਸਮਝਦੇ ਨੇ ਤੇ ਪਾਲੀ ਨੂੰ ਵੀ ਉਸੇ ਰਾਹ ਤੇ ਧੱਕ ਦਿੰਦੇ ਨੇ। ਆਓ ਦੇਖਦੇ ਹਾਂ ਨਸ਼ੇ ਦੀ ਅੰਧਕਾਰ ਭਰੀ ਦੁਨੀਆ ਦੀ ਹਕੀਕਤ, ਜਿਸ ਨੂੰ SD model school ਦੇ ਵਿਦਿਆਰਥੀ ਇੱਕ ਨਾਟਕ ਦੇ ਰੂਪ ਵਿੱਚ ਪੇਸ਼ ਕਰਨ ਜਾ ਰਹੇ ਹਨ।
ਮਾਤਾ, ਮਾਤਾ।
ਹਾਂ ਪਾਲੀ, ਬੋਲ।
ਮਾਤਾ, 500 ਰੁਪਈਆ ਦੇਈਂ।
ਹੈਂ? 500 ਰੁਪਈਆ?
500 ਹੀ ਮੰਗਿਆ, ਮੈਂ ਕਿਹੜਾ 5 ਲੱਖ ਮੰਗ ਲਿਆ?
ਵੇ ਪੁੱਤ, ਤੈਨੂੰ ਪਤਾ ਤਾਂ ਹੈ ਸਾਡੇ ਘਰ ਦੀ ਹਾਲਤ ਕਿਹੋ ਜਿਹੀ ਹੈ।
ਮੈਨੂੰ ਨੀ ਪਤਾ, ਜਿੱਥੋਂ ਮਰਜ਼ੀ ਲਿਆ ਕੇ ਦੇ।
ਵੇ ਰੋਜ਼ ਰੋਜ਼ ਤੈਨੂੰ 500 ਰੁਪਈਆ ਕਿੱਥੋਂ ਲਿਆਵਾਂ ਹੁਣ ਮੈਂ?
ਜਿੱਦਾਂ ਮੈਨੂੰ ਪਤਾ ਹੀ ਨਹੀਂ ਹੁੰਦਾ, ਭੈਣ ਦੇ ਵਿਆਹ ਤੇ ਇੰਨੇ ਪੈਸੇ ਜੋੜੀ ਫਿਰਦੇ ਹੋ।
ਦੇ ਦੇ ਇਹਨੂੰ ਵੱਡੇ ਸ਼ਹਿਜ਼ਾਦੇ ਨੂੰ 500 ਰੁਪਈਆ।
ਬਾਪੂ, ਮੈਂ ਤੇਰੇ ਨਾਲ ਨਹੀਂ ਗੱਲ ਕਰਨ ਡਿਆ, ਮਾਤਾ ਨਾਲ ਗੱਲ ਕਰਨ ਡਿਆ।
ਤੇ ਤੂੰ ਕੀ ਮੰਡੀਰ ਜਿਹੀ ਚੱਕੀ ਫਿਰਦਾ? ਦਫਾ ਇੱਥੋਂ।
ਬਾਪੂ, ਮੈਂ ਤੇਰਾ ਨਾ।
ਤੂੰ ਬੋਲਦਾ ਕਿਸ ਤਰ੍ਹਾਂ ਵਾ?
ਮੈਂ ਤੇਰੇ ਨਾਲ ਗੱਲ ਕਰਦੀ ਆਂ। ਵੇ ਪਾਲੀ, ਗੱਲ ਤਾਂ ਸੁਣ।
ਆਹ ਨੀਲੀ ਪੱਗ ਵਾਲਾ, ਆਹ ਖੇੜੇ ਵਾਲੇ ਜੱਗੇ ਦਾ ਮੁੰਡਾ ਆ।
ਉਹ ਕੀ ਕਹਿੰਦੇ ਪਾਲੀ, ਬੜਾ ਮੂੰਹ ਸੁੱਟਿਆ ਐ, ਸਭ ਸੁੱਖ ਸਾਂਦ ਤਾਂ ਹੈ?
ਕੁਛ ਨਹੀਂ ਯਾਰ, ਤੁਸੀਂ ਕਰੋ ਆਪਣੀ। ਮੈਂ ਤਾਂ ਆਪਣੀ ਮਾਂ ਤੋਂ 500 ਰੁਪਈਆ ਮੰਗਿਆ ਸੀ। ਏਦਾਂ ਮੂੰਹ ਕਰਦੀ ਤਾਂ 5 ਲੱਖ ਮੰਗ ਲਿਆ ਹੁੰਦਾ। ਭੈਣ ਦੇ ਵਿਆਹ ਤੇ 2 ਲੱਖ ਜੋੜੀ ਫਿਰਦੇ, ਮੇਰੇ ਵਾਸਤੇ 500 ਵੀ ਨਹੀਂ।
ਉਹ ਤੂੰ ਛੱਡ, ਬਹਿ ਜਾ।
ਉਹ ਨਹੀਂ ਯਾਰ।
ਬਹਿ ਜਾ।
ਉਹ ਨਹੀਂ।
ਉਹ ਬਹਿ ਜਾ ਹੁਣ। ਲੈ ਚੱਕ ਪਾਲੀ ਸਵਰਗਾਂ ਦਾ ਝੂਟਾ। ਬਾਈ ਟੌਪ ਦਾ ਮਾਲ ਆਈ, ਟੌਪ ਦਾ।
ਝੂਟੇ, ਸਵਰਗਾਂ ਦੇ ਝੂਟੇ, ਭਾਈ ਨਜ਼ਾਰਾ ਹੀ ਆ ਗਿਆ।
ਬਾਈ ਤੈਨੂੰ ਕਿਹਾ ਸੀ ਨਾ, ਟੌਪ ਦਾ ਮਾਲ ਹੈ, ਟੌਪ ਦਾ। ਓ ਬਿੱਲਿਆ, ਲਿਆ ਸਾਡੇ ਯਾਰਾਂ ਲਈ ਚਾਹ ਚੂ।
ਭਾਈ ਮੈਨੂੰ ਇਹ ਗੱਲ ਸਮਝ ਹੀ ਨਹੀਂ ਆਉਂਦੀ ਕਿ ਇੰਨਾ ਪੈਸਾ ਲਿਆਉਂਦੇ ਕਿੱਥੋਂ? ਮੈਂ ਤਾਂ ਆਪਣੀ ਮਾਂ ਤੋਂ 500 ਰੁਪਈਆ ਮੰਗਿਆ ਸੀ।
ਨਹੀਂ, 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 500 ਨਹੀਂ, 500।
ਬੰਦੇ ਬਣ ਜਾਓ ਤੁਸੀਂ ਸਾਰੇ ਬੰਦੇ। ਪਾਲੀ, ਤੈਨੂੰ ਵੀ ਅਸੀਂ ਦੱਸਾਂਗੇ ਕਿੱਦਾਂ ਜੁਗਾੜ ਲਾਈਦਾ। ਭਲਾ ਮੰਗਿਆ ਵੀ ਘਰਦਿਆਂ ਨੇ, ਕਦੀ ਪੈਸੇ ਵੀ ਦਿੱਤੇ ਆ। ਪਾਲੀ, ਅਸੀਂ ਤੇਰੇ ਨਾਲ ਹੋਵਾਂਗੇ ਯਾਰ। ਪਾਲੀ, ਲੈ ਚੱਕ ਇੱਕ ਹੋਰ ਸਵਰਗਾਂ ਦਾ ਝੂਟਾ। ਪਾਲੀ, ਅਸੀਂ ਤਾਂ ਤੈਨੂੰ ਸਿਰਫ 2-3 ਦਿਨ ਲਈ ਝੂਟੇ ਦੇ ਸਕਦੇ, ਬਾਅਦ ਚੋਂ ਤਾਂ ਤੂੰ ਹੀ ਸਾਡਾ ਸਾਰਨਾ ਹੈ। 2 ਲੱਖ। ਬੰਦੇ ਬਣ ਜਾਓ ਤੁਸੀਂ ਸਾਰੇ ਬੰਦੇ।
ਰੱਜੋ, ਨੀ ਰੱਜੋ।
ਜੀ ਮਾਤਾ, ਬੋਲੋ, ਮੈਂ ਇੱਥੇ ਆ, ਕੋਈ ਕੰਮ ਆ?
ਹਾਂ, ਕੰਮ ਤਾਂ ਹੈ, ਆ ਕੇ ਮੇਰੀ ਮਦਦ ਕਰਾ। ਥੱਕ ਗਈ ਮੈਂ, ਹੁਣ ਨਹੀਂ ਲੱਗਦੇ ਮੇਰੇ ਤੋਂ ਆਹ ਕੱਪੜੇ ਤੈਅ ਤੂੰ।
ਤੁਹਾਨੂੰ ਕਿੰਨੀ ਵਾਰੀ ਕਿਹਾ, ਹੁਣ ਮੇਰਾ ਸਮਾਂ ਹੈ, ਤੁਸੀਂ ਜਾ ਕੇ ਆਰਾਮ ਕਰੋ।
ਹਾਂ, ਲੋਕੀ ਕਹਿੰਦੇ ਨੇ ਕਿ ਕੁੜੀਆਂ ਨਹੀਂ ਚਾਹੀਦੀਆਂ, ਚਾਹੀਦੇ ਤਾਂ ਮੁੰਡੇ ਹੀ ਚਾਹੀਦੇ। ਪਰ ਜੇ ਰੱਬ ਮੇਰੇ ਤੋਂ ਪੁੱਛੇ ਤਾਂ ਮੈਂ ਇਹੋ ਕਹਾਂਗੀ ਕਿ ਮੈਨੂੰ ਹਰ ਜਨਮ 'ਚ ਇੱਕ ਕੁੜੀ ਦੇਵੇ। ਉਹ ਕਹਿੰਦੇ ਨੇ ਨਾ, ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਉਹ ਨਾ ਨਾ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਕਿ ਪੁੱਤ ਮਾੜੇ ਹੁੰਦੇ ਨੇ। ਹੁਣ ਮੇਰੇ ਪਾਲੀ ਨੂੰ ਹੀ ਵੇਖ ਲਓ, ਤਾਂ ਜ਼ਰੂਰ ਬੜਬੋਲਾ ਹੈ, ਪਰ ਬਹੁਤ ਹੀ ਸਿਆਣਾ ਹੈ। ਰੱਬ ਸਾਰਿਆਂ ਨੂੰ ਉਸੀ ਵਰਗਾ ਪੁੱਤਰ ਦੇਵੇ।
ਮੰਮੀ, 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 ਵੀਰਾ!
ਹਾਏ ਵੇ ਪੁੱਤ, ਇਹ ਕੀ ਹੋ ਗਿਆ ਤੈਨੂੰ? ਕੀ ਖਾਧਾ ਤੂੰ? ਕੀ ਪੀਤਾ ਤੂੰ? ਹਾਏ ਵੇ, ਬੋਲਦਾ ਨਹੀਂ।
ਉਹ ਮੇਰੀ ਜ਼ਿੰਦਗੀ ਮੇਰੇ ਮੈਂ, ਤੁਸੀਂ ਕੌਣ ਹੁੰਦੇ ਮੈਨੂੰ ਰੋਕਣ ਵਾਲੇ? ਮੈਂ ਜੋ ਮਰਜ਼ੀ ਕਰਾਂ।
ਹਾਏ, ਤੂੰ ਨਸ਼ਾ ਕਰਕੇ ਆਇਆ ਹੈ, ਹਾਏ ਵੇ। ਬੇੜਾ ਬਹਿ ਜੇ ਉਹਨਾਂ ਦਾ ਜਿਨ੍ਹਾਂ ਨੇ ਮੇਰੇ ਸੋਹਣੇ ਵਰਗੇ ਪੁੱਤ ਨੂੰ ਨਸ਼ਿਆਂ ਤੇ ਲਾਤਾ। ਹਾਏ ਵੇ, ਮੈਨੂੰ ਤਾਂ ਕੁਛ ਹੋ ਹੀ ਜਾਂਦਾ ਹੈ।
ਕਿਸੇ ਰੋਗ ਹੋਣਾ ਜਦੋਂ ਤੇ ਡੈਡੀ ਆਣੀ ਨਾ, ਆਪਾਂ ਫਿਰ ਇਹਨੂੰ ਸੁਣਾ ਦੇਣਗੇ।
ਸਿਰਫ ਇੱਕ ਵਾਰ ਪਾਲੀ ਦੀ ਮਾਂ ਤੇ ਬਾਪੂ ਦੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ ਸੋਚੋ ਕਿ ਇਹੋ ਦਿਨ ਵੇਖਣ ਲਈ ਆਪਾਂ ਗੁਰਦੁਆਰਿਆਂ, ਮੰਦਿਰ ਵਿੱਚ ਸਿਰਫ ਪੁੱਤਾਂ ਦੀਆਂ ਹੀ ਅਰਦਾਸਾਂ ਕਰਦੇ ਹਾਂ। ਮੇਰੀ ਤਾਂ ਕਹਿੰਦੇ ਹੋਏ ਦੀ ਵੀ ਰੂਹ ਕੰਬਦੀ ਹੈ ਕਿ ਉਹ ਦਿਨ ਵੀ ਦੂਰ ਨਹੀਂ ਜਿਸ ਦਿਨ ਆਪਾਂ ਪੁੱਤ ਨਾ ਹੋਣ ਦੀਆਂ ਅਰਦਾਸਾਂ ਕਰਨ ਲਈ ਮਜਬੂਰ ਹੋ ਜਾਵਾਂਗੇ। ਮੈਂ ਤੁਹਾਡੇ ਸਾਰਿਆਂ ਤੋਂ ਪੁੱਛਦੀ ਹਾਂ, ਕੋਈ ਹੈ ਜੋ ਨਸ਼ੇ ਨੂੰ ਰੋਕਣ ਲਈ ਯਤਨ ਕਰਦਾ ਹੋਵੇ? ਨਹੀਂ, ਕੋਈ ਨਹੀਂ। ਕਿਸੇ ਦਾ ਪੁੱਤ ਨਸ਼ੇ ਕਰਦਾ ਹੈ, ਨਸ਼ੇ ਕਰ ਕਰਕੇ ਮਰ ਜਾਂਦਾ ਹੈ। ਉਹ ਸਾਡਾ ਨਹੀਂ। ਇਹੀ ਸੋਚਦੇ ਹਾਂ ਨਾ ਆਪਾਂ, ਇਹੀ ਸੋਚਦੇ ਹਾਂ ਤੇ ਰੁਕ ਜਾਓ, ਸ਼ਾਇਦ ਤੁਸੀਂ ਆਪਣੀ ਅੱਖਾਂ ਨਾਲ ਵੇਖ ਕੇ ਤੁਹਾਡਾ ਜ਼ਮੀਰ ਜਾਗ ਉੱਠੇ।
ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਇਹਦੇ ਨਾਲੋਂ ਚੰਗਾ ਇਹਦਾ ਕਈਆਂ ਮਾਵਾਂ ਕਹਿ ਨਹੀਂ ਦਿੰਦੀਆਂ ਕਿ ਧੀ ਜੰਮ ਪੈਂਦੀ, ਵਿਆਹ ਕੇ ਤੋਰ ਤਾਂ ਦਿੰਦੇ।
ਕੀ ਗੱਲ ਹੈ, ਤੁਸੀਂ ਮਾਵਾਂ ਕਿੱਧਰ ਆ ਵਿਹਲੜਿਆ, ਦਿਖ ਨਹੀਂ ਰਿਹਾ ਕਿਤੇ।
ਜੀ ਉਹ ਪਾਲੀ।
ਕੁਛ ਨਹੀਂ, ਉਹ ਥੱਕ ਕੇ ਨਾ ਸੌਂ ਗਿਆ। ਆਹੋ, ਅੱਜ ਉਸ ਨੂੰ ਉਸਦੇ ਇੱਕ ਨੰਬਰ ਦੇ ਵਿਹਲੇ ਤੇ ਨਸ਼ੇੜੀ ਯਾਰ ਨਹੀਂ ਮਿਲੇ ਹੋਣੇ। ਦੱਸਦਾ ਪਿਆ ਸੀ ਮੈਨੂੰ ਪਿੰਡ ਦਾ ਸਰਪੰਚ, ਇੱਕ ਨੰਬਰ ਦੇ ਵਿਹਲੇ ਤੇ ਨਸ਼ੇੜੀ ਯਾਰ ਨੇ ਇਹਨਾਂ ਨਾਲ ਜੋੜੀ ਪਾਈ ਫਿਰਦਾ ਹੈ। ਸਮਝਾ ਲਈ ਉਸ ਨੂੰ ਆਪਣੇ ਹਿਸਾਬ ਨਾਲ, ਨਹੀਂ ਤਾਂ ਚੱਕ ਕੇ ਬਾਹਰ ਮਾਰਨਾ ਮੈਂ ਉਸ ਨੂੰ।
ਛੱਡੋ ਜੀ, ਕਿਉਂ ਪੁੱਠਾ ਖੂਨ ਸਾੜਦੇ ਰਹਿੰਦੇ ਹੋ? ਬਿਲਕੁਲ ਨਿਆਣਾ ਮੱਤ ਹੈ ਸਾਡਾ ਪਾਲੀ। ਕਦੇ ਕਦੇ ਤਾਂ ਮੈਨੂੰ ਇਹ ਲੱਗਦਾ ਕਿ ਕੁਛ ਕਰ ਹੀ ਨਾ ਲਵੇ। ਇੰਨੀ ਸਖਤੀ ਵੀ ਚੰਗੀ ਨਹੀਂ ਹੁੰਦੀ।
ਪਾਲੀ ਦੀ ਮਾਂ, ਤੈਨੂੰ ਕੀ ਲੱਗਦਾ, ਮੈਨੂੰ ਚੰਗਾ ਲੱਗਦਾ ਉਸ ਨਾਲ ਸਖਤੀ ਨਾਲ ਪੇਸ਼ ਹੋਣਾ? ਪਰ ਮੈਂ ਵੀ ਕੀ ਕਰਾਂ, ਮੈਂ ਵੀ ਇੱਕ ਬਾਪ ਹਾਂ। ਜੇ ਮੈਂ ਵੀ ਤੇਰੇ ਵਾਂਗ ਲਾਡ ਲਡਾਉਂਦਾ ਰਿਹਾ, ਕਿਧਰੇ ਪੁੱਠੇ ਕੰਮਾਂ 'ਚ ਨਾ ਪੈ ਜਾਵੇ।
ਓਹੋ, ਮੈਂ ਵੀ ਜਾਣਦੀ ਹਾਂ ਕਿ ਹਰ ਬਾਪ ਆਪਣੀ ਔਲਾਦ ਨਾਲ ਉਨਾ ਕੁ ਪਿਆਰ ਕਰਦਾ ਹੈ ਜਿੰਨਾ ਕਿ ਇੱਕ ਮਾਂ। ਉਹ ਮੈਂ ਵੀ ਕਿੰਨੀ ਝੱਲੀ ਆ ਤੁਹਾਡੇ ਪਿਓ ਪੁੱਤ ਦੀ ਲੜਾਈ। ਇਹ ਦੱਸਣਾ ਤੇ ਭੁੱਲ ਹੀ ਗਈ ਕਿ ਕੱਲ੍ਹ ਰੱਜੋ ਨੂੰ ਵੇਖਣ ਵਾਲੇ ਆ ਰਹੇ ਨੇ।
ਲੈ, ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ, ਆਖਿਰ ਧੀਆਂ ਨੇ ਤਾਂ ਆਪਣੇ ਘਰ ਜਾਣਾ ਹੀ ਹੁੰਦਾ ਹੈ।
ਹਾਂਜੀ, ਪਰ ਇਹ ਸਮਾਂ ਨਾ ਬੜਾ ਔਖਾ ਹੁੰਦਾ ਹੈ।
ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਕੋਈ ਬੰਦੋਬਸਤ।
ਉਹ ਆ ਪਾਲੀ, ਕਦੀ ਤਾਂ ਹੱਸਦਾ ਮਿਲਿਆ ਕਰ।
ਕੁਛ ਨਹੀਂ ਯਾਰ, ਮੇਰਾ ਮੂਡ ਸਹੀ ਨਹੀਂਗਾ। ਦੇ ਦੋ ਕੋਈ ਮੈਨੂੰ ਕਾਲਾ ਸੋਨਾ ਚੂੜਾ। ਉਹ ਮੈਨੂੰ ਕੀ ਪਤਾ ਤੁਸੀਂ ਮਾਲ ਲਿਆਉਂਦੇ ਕਿੱਥੋਂ?
ਦੱਸ ਤਾਂ ਅਸੀਂ ਤੈਨੂੰ ਵੀ ਦਈਏ, ਪਰ ਪੈਸੇ ਲੱਗਦੇ ਆ, ਪੈਸੇ।
ਮੈਂ ਕਿੱਥੋਂ ਪੈਸੇ ਲਿਆਵਾਂ? ਮੇਰੀ ਮਾਂ ਤਾਂ 500 ਨਾਮ ਸੁਣ ਕੇ ਡਰ ਜਾਂਦੀ ਆ। ਤੁਸੀਂ ਲਾਓ ਕੋਈ ਜੁਗਾੜ।
ਪਾਲੀ, ਦੱਸ ਤਾਂ ਅਸੀਂ ਤੈਨੂੰ ਵੀ ਦਈਏ, ਪਰ ਜੇ ਤੂੰ ਮੰਨੇ ਤਾਂ।
ਇਹਨੂੰ ਕਹਿੰਦਾ ਨਹੀਂ ਪਿਆ ਸੀ ਭੈਣ ਦੇ ਵਿਆਹ ਵਾਸਤੇ 2 ਲੱਖ।
ਉਹ ਤੁਸੀਂ ਪਾਗਲ ਤਾਂ ਨਹੀਂ ਹੋ, ਤੁਹਾਡੇ ਹੋਸ਼ ਟਿਕਾਣੇ ਆ?
ਪਾਲੀ, ਇੱਧਰ ਤਾਂ ਆ, ਗੱਲ ਤਾਂ ਸੁਣ।
ਉਹ ਫਿਰ ਤਾਂ ਸਾਨੂੰ ਰੋਜ਼ ਸਵਰਗਾਂ ਦੇ ਝੂਟੇ ਆਣਗੇ, ਸਵਰਗਾਂ ਦੇ ਝੂਟੇ। ਅਸੀਂ ਤੇਰੇ ਨਾਲ ਆ ਯਾਰ।
ਲਓ ਜੀ, ਆ ਗਈ ਇੱਕ ਵਾਰ ਮੈਂ ਫੇਰ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ। ਕੀ ਲੱਗਦਾ ਤੁਹਾਨੂੰ ਕਿ ਖੁਸ਼ੀਆਂ ਆ ਗਈਆਂ ਨੇ ਇਸ ਘਰ ਵਿੱਚ? ਤੁਹਾਨੂੰ ਤਾਂ ਪਤਾ ਹੀ ਹੈ, ਜਿੱਥੇ ਲੜਾਈ, ਨਸ਼ੇ ਜਾਗਦੇ ਹੋਣ, ਉੱਥੇ ਖੁਸ਼ੀਆਂ ਜ਼ਿਆਦਾ ਦੇਰ ਟਿਕ ਨਹੀਂ ਪਾਉਂਦੀਆਂ। ਪਹਿਲਾਂ ਮੈਨੂੰ ਵੀ ਤੁਹਾਡੇ ਵਾਂਗ ਏਦਾਂ ਹੀ ਲੱਗਾ ਸੀ ਕਿ ਸ਼ੁਕਰ ਹੈ ਉਸ ਮਾਲਿਕ ਦਾ, ਜਿਸ ਨੇ ਇਸ ਘਰ ਵਿੱਚ ਖੁਸ਼ੀਆਂ ਦਿੱਤੀਆਂ। ਬਸ ਰੱਬ ਹੁਣ ਇੰਨੀ ਕੁ ਖੁਸ਼ੀ ਇਸ ਘਰ ਨੂੰ ਹੋਰ ਦਵੇ ਕਿ ਪਾਲੀ ਨਸ਼ੇ ਦੇ ਦਲਦਲ ਵਿੱਚੋਂ ਨਿਕਲ ਜਾਵੇ। ਸੋ ਅੱਗੇ ਵੇਖਦੇ ਹਾਂ ਕਿਵੇਂ ਪਾਲੀ ਤੇ ਪਾਲੀ ਦੇ ਪਰਿਵਾਰ ਨੂੰ ਉਹ ਦਿਨ ਵੇਖਣ ਲਈ ਮਜਬੂਰ ਕਰ ਦਿੱਤਾ, ਜਿਹੜਾ ਦਿਨ ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀ।
ਚਲੋ ਭੈਣ ਜੀ, ਸਾਨੂੰ ਤਾਂ ਰਿਸ਼ਤਾ ਮਨਜ਼ੂਰ ਹੈ, ਕਰਾਓ ਹੁਣ ਮੂੰਹ ਮਿੱਠਾ।
ਆ ਲਓ ਭੈਣ ਜੀ, ਕਰੋ ਮੂੰਹ ਮਿੱਠਾ। ਲੈ, ਤੁਸੀਂ ਤਾਂ ਮੇਰੇ ਮੈਚਿੰਗ ਵਾਲਾ ਸੂਟ ਪਾਇਆ, ਆਓ ਗਲੇ ਮਿਲੀਏ। ਪਰ ਭੈਣ ਜੀ, ਇੱਕ ਗੱਲ ਹੈ ਜਿਹੜੀ ਅਸੀਂ ਸਾਂਝੀ ਕਰਨਾ ਚਾਹੁੰਦੇ ਹਾਂ।
ਦੱਸੋ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਹੁਤਾ ਕੁਝ ਤਾਂ ਨਹੀਂ ਕਰ ਸਕਦੇ, ਪਰ ਹਾਂ, ਜਿੰਨੀ ਸਾਡੀ ਹੈਸੀਅਤ ਹੈ, ਅਸੀਂ ਓਨਾ ਕੁ ਜ਼ਰੂਰ ਕਰਾਂਗੇ।
ਭਾਜੀ, ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਸਾਨੂੰ ਸ਼ਰਮਿੰਦਾ ਕਿਉਂ ਕਰੀ ਜਾ ਰਹੇ ਹੋ? ਸਾਨੂੰ ਧੀ ਚਾਹੀਦੀ ਹੈ, ਨਾ ਕਿ ਨੂੰਹ।
ਭਾਜੀ, ਦਹੇਜ ਵਾਲੀ ਲਾਈਨ ਵਿੱਚ ਤਾਂ ਅਸੀਂ ਵੀ ਨਹੀਂ ਫਸਣਾ ਚਾਹੁੰਦੇ, ਪਰ ਜੋ ਬਣਦਾ ਓਨਾ ਤੁਸੀਂ ਕਰ ਸਕਦੇ ਹਾਂ ਅਸੀਂ, ਪਰ ਦੇਣਾ ਤਾਂ ਤੁਸੀਂ ਆਪਣੀ ਧੀ ਨੂੰ ਹੈ। ਕੁਛ ਰੀਤੀ ਰਿਵਾਜ ਵੀ ਜ਼ਰੂਰੀ ਹੁੰਦੇ ਹਨ। ਰੀਤੀ ਰਿਵਾਜ ਮਤਲਬ ਥੋੜ੍ਹਾ ਬਹੁਤ ਲੈਣ ਦੇਣ ਤਾਂ ਕਰਨਾ ਹੀ ਪੈਣਾ ਹੈ।
ਹਾਂਜੀ ਹਾਂਜੀ, ਰੀਤੀ ਰਿਵਾਜ ਤਾਂ ਜ਼ਰੂਰੀ ਹਨ, ਓਨਾ ਕੁ ਤਾਂ ਅਸੀਂ ਜ਼ਰੂਰ ਕਰਾਂਗੇ।
ਭੈਣ ਜੀ, ਬੁਲਾਓ ਕੁੜੀ ਨੂੰ, ਅਸੀਂ ਸ਼ਗਨ ਪਾ ਦਈਏ।
ਆ ਲਓ ਭੈਣ ਜੀ, ਆ ਗਈ ਤੁਹਾਡੀ ਕੁੜੀ। ਹੁਣ ਤਾਂ ਇਹ ਤੁਹਾਡੀ ਹੈ, ਤੁਸੀਂ ਲੈ ਕੇ ਜਾਣਾ ਇਹਨੂੰ।
ਆ ਫੜ ਧੀਏ ਸ਼ਗਨ, ਹੁਣ ਤਾਂ ਅਸੀਂ ਤੈਨੂੰ ਲੈਣ ਹੀ ਆਵਾਂਗੇ। ਚੰਗਾ ਚੰਗਾ, ਦਿਓ ਸਾਨੂੰ ਵੀ ਇਜਾਜ਼ਤ, ਹੁਣ ਅਸੀਂ ਆਪਣੀ ਧੀ ਲੈਣ ਹੀ ਆਵਾਂਗੇ।
ਜੀ, ਤੁਸੀਂ ਆਰਾਮ ਕਰ ਲਓ, ਮੈਂ ਤਦ ਤੱਕ ਤੁਹਾਡੇ ਕੱਪੜੇ ਪ੍ਰੈਸ ਕਰ ਦਿੰਦੀ।
ਬਾਅਦ ਮਾੜੀ ਸੰਗਤ ਵਿੱਚ ਪਿਆ ਉਹ ਮੁੰਡਾ ਜਿਹੜਾ ਆ, ਆਪਣੇ ਯਾਰਾਂ ਦੋਸਤਾਂ ਨਾਲ ਘਰ ਰਲ ਕੇ ਤੇ ਘਰ ਵਿੱਚ ਚੋਰੀ ਕਰ ਲੈਂਦਾ ਤੇ ਫਿਰ ਉਹ ਪੈਸੇ ਜਿਹੜੇ ਭੈਣ ਦੇ ਵਿਆਹ ਦੇ ਪਏ ਹੁੰਦੇ ਆ ਤੇ ਉਹ ਕੱਢ ਕੇ ਤੇ ਉਹਦਾ ਜਿੱਦਾਂ ਖੁਸ਼ੀ ਮਨਾਉਂਦੇ ਪਹਿਲਾਂ, ਕਿਉਂਕਿ ਕਰਨਾ ਉਹਨਾਂ ਨੇ ਨਸ਼ਾ ਹੁੰਦਾ ਮੁੜ ਕੇ। ਤੇ ਆਹ ਦੇਖੋ, ਨੱਚਦੇ ਟੱਪਦੇ ਆ ਵੀ ਅਸੀਂ ਪੈਸੇ ਕੱਢ ਲਏ, ਪਰ ਇਹਦਾ ਅੰਜਾਮ ਜਿਹੜਾ ਉਹਨਾਂ ਨੂੰ ਉਹ ਬਾਅਦ ਚੋਂ ਪਤਾ ਲੱਗਦਾ, ਜਦੋਂ ਮਾੜੀ ਸੰਗਤ ਵਿੱਚ ਪਿਆ ਹੋਇਆ ਬੰਦਾ ਜਦੋਂ ਸਲਾਖਾਂ ਪਿੱਛੇ ਜਾਂਦਾ, ਜੇਲ੍ਹਾਂ ਪਿੱਛੇ ਜਾਂਦਾ ਜਾਂ ਆਪਣੀ ਜ਼ਿੰਦਗੀ ਗਵਾ ਬੈਠਦਾ।
ਧੀ ਦੀਆਂ ਖੁਸ਼ੀਆਂ ਦਾ ਦੁਸ਼ਮਣ ਬਣ ਗਿਆ।
ਤੁਹਾਡਾ ਖੁਦ ਦਾ ਪੁੱਤਰ ਹੀ ਚੋਰ ਹੈ।
ਨਹੀਂ ਨਹੀਂ, ਮੇਰਾ ਪੁੱਤਰ ਚੋਰ ਨਹੀਂ ਹੋ ਸਕਦਾ।
ਖੁਦ ਹੀ ਪੁੱਛ ਲਓ ਇਹ ਤੋਂ।
ਵੇ ਲਾਹਨਤੀਆ, ਤੈਨੂੰ ਸ਼ਰਮ ਨਾ ਆਈ? ਇਹ ਤੋਂ ਚੰਗਾ ਹੁੰਦਾ ਕਿ ਤੂੰ ਜੰਮਦਾ ਹੀ ਨਾ।
ਕੀ ਕਵਾਂਗੇ ਅਸੀਂ ਰੱਜੋ ਦੇ ਸਹੁਰਿਆਂ ਨੂੰ? ਕੀ ਮੂੰਹ ਦਿਖਾਵਾਂਗੇ ਉਹਨਾਂ ਨੂੰ? ਕੀ ਕਮੀ ਰਹਿ ਗਈ ਸਾਡੇ ਪਿਆਰ ਦੇ ਵਿੱਚ? ਆ ਪਾਲੀ ਦੀ ਮਾਂ, ਚੱਕਰ ਕੀ ਹੋ ਗਏ ਨੇ? ਪਾਲੀ ਦੀ ਮਾਂ!
ਰੱਜੋ, ਇਹਨਾਂ ਨੂੰ ਕੀ ਹੋ ਗਿਆ? ਹਾਏ, ਕੀ ਹੋ ਗਿਆ? ਬਾਪੂ, ਹਾਏ ਬਾਪੂ, ਮੈਨੂੰ ਮਾਫ਼ ਕਰ ਦੇ।
ਮੈਂ ਧੀ ਪੰਜਾਬ ਦੀ ਇਸ ਘਰ ਨੂੰ ਵੇਖ ਕੇ ਬਹੁਤ ਦੁਖੀ ਹਾਂ। ਨਾ ਹੀ ਇਹ ਮੇਰਾ ਘਰ ਹੈ ਤੇ ਨਾ ਹੀ ਇਹ ਤੁਹਾਡਾ। ਇਹ ਮੇਰੇ ਪੂਰੇ ਪੰਜਾਬ ਦਾ ਘਰ ਹੈ। ਪਤਾ ਨਹੀਂ ਇਸ ਘਰ ਨੂੰ ਕਿਸ ਦੀ ਨਜ਼ਰ ਲੱਗ ਗਈ। ਆਓ ਆਪਾਂ ਸਾਰੇ ਮਿਲ ਕੇ ਇਸ ਘਰ ਦੀ ਨਜ਼ਰ ਉਤਾਰੀਏ। ਆਪਣੇ ਪੰਜਾਬ ਨੂੰ ਲੜਾਈ, ਨਸ਼ੇ ਤੇ ਕੁੜੀਆਂ ਦੇ ਹੋਣ ਵਾਲੇ ਦੁੱਖ ਤੋਂ ਬਚਾਈਏ।
ਨਿਆਣਿਆਂ ਨੇ ਬਹੁਤ ਵੱਡਾ ਮੈਸੇਜ ਦਿੱਤਾ ਇੱਕ। ਗਾਂਹ ਤੋਂ ਗਾਂਹ ਸ਼ੇਅਰ ਮਾਰ ਮਾਰ ਕੇ ਸਾਰਿਆਂ ਨੇ ਤਾੜੀਆਂ ਮਾਰ ਕੇ।